ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਚਨ ਕਰਨਾ ਹੈ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦਾ। ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦੀ ਆਰੰਭਤਾ ਧੰਨ ਧੰਨ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਤੋਂ ਹੁੰਦੀ ਹੈ। ਪਹਿਲੇ ਮੁਖੀ ਸਾਰੇ ਦਲ ਪੰਥਾਂ ਨੇ ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਥਾਪਿਆ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦਾ। ਕੱਲ੍ਹ ਨੂੰ ਮਹਾਨ ਜਥੇਦਾਰ ਬਾਬਾ ਬਿਸ਼ਨ ਸਿੰਘ ਜੀਆਂ ਦੇ ਬਰਸੀ ਸਮਾਗਮ ਨੇ। ਸੋ ਗੁਰਮੁਖ ਪਿਆਰਿਓ, ਜਿਨ੍ਹਾਂ ਨੇ ਏਡੀ ਵੱਡੀ ਕੁਰਬਾਨੀ ਜੀਵਨ ਵਿੱਚ ਕੀਤੀ ਹੋਵੇ, ਫੇਰ ਜਥੇਦਾਰ ਬਣਦਾ ਹੈ। ਉਹਦੇ ਵਿੱਚ ਸਭ ਤੋਂ ਵੱਡਾ ਕੀ ਹੈ ਕਿ ਜੋ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਜਥੇਦਾਰ ਬਣਦੇ ਨੇ, ਉਹ ਪਹਿਲਾਂ ਸੇਵਾਦਾਰ ਨੇ। ਗੁਰਬਾਣੀ ਦੇ ਮਹਾਂ ਬੋਲ ਨੇ, ਹੁਕਮ ਮੰਨਿਐ ਹੋਵੈ ਪ੍ਰਵਾਨ, ਤਾਂ ਖਸਮੈ ਕਾ ਮੈਲ ਪਾਇਸੀ। ਸਭ ਤੋਂ ਪਹਿਲਾਂ ਸੇਵਾਦਾਰ ਨੇ। ਸੇਵਾਦਾਰ ਬਣ ਕੇ ਮੁਕੰਮਲ ਸੇਵਾ ਵਿੱਚ ਆਪਣੇ ਆਪ ਨੂੰ ਕੀਤਾ, ਸਿਮਰਨ ਕੀਤਾ, ਨਾਮ ਬਾਣੀ ਦਾ ਅਭਿਆਸ ਕੀਤਾ। ਫਿਰ ਉਸ ਅਭਿਆਸ ਨੂੰ ਸੰਗਤਾਂ ਨੇ ਤੱਕਿਆ, ਮੌਜੂਦਾ ਮਹਾਂਪੁਰਖਾਂ, ਮੌਜੂਦਾ ਜਥੇਦਾਰ ਨੇ ਤੱਕਿਆ ਤੇ ਫਿਰ ਜਿਹੜੀ ਜਥੇਦਾਰੀ ਪ੍ਰਾਪਤ ਹੋਈ। ਮਿਸਲ ਸ਼ਹੀਦਾਂ ਤਰਨਾ ਦਲ ਦੇ 12ਵੇਂ ਜਥੇਦਾਰ ਬਾਬਾ ਬਿਸ਼ਨ ਸਿੰਘ ਜੀ, ਜਿਨ੍ਹਾਂ ਦਾ ਜਨਮ 1892, 2 ਫਰਵਰੀ 1892 ਨੂੰ ਆਪਣੇ ਬਾਬਾ ਬਕਾਲਾ ਸਾਹਿਬ ਦੇ ਨੇੜਲੇ ਨਗਰ ਵਡਾਲਾ ਵਿਖੇ ਹੋਇਆ। ਜਨਮ ਤੋਂ ਹੀ ਗੁਰਸਿੱਖੀ ਭਗਤੀ ਵਿੱਚ ਲੀਨ ਰਹਿੰਦੇ ਤੇ ਜਦੋਂ ਥੋੜ੍ਹੀ ਜਿਹੀ ਸੁਰਤ ਸੰਭਾਲੀ ਹੈ, ਉਸ ਵਕਤ ਨਾਮ ਸਿਮਰਨ ਅਭਿਆਸ ਵਿੱਚ ਲੱਗੇ ਰਹਿੰਦੇ। ਜਦੋਂ 10 ਕੁ ਸਾਲ ਦੀ ਉਮਰ ਹੋਈ, ਆਪਣੇ ਮਾਤਾ ਪਿਤਾ ਦੇ ਨਾਲ, ਪਿਤਾ ਉਜਾਗਰ ਸਿੰਘ ਜੀ, ਮਾਤਾ ਗੰਗਾ ਜੀ, ਉਹਨਾਂ ਦੇ ਨਾਲ ਬਾਬਾ ਬਕਾਲਾ ਸਾਹਿਬ ਵਿਖੇ ਆਉਣ ਲੱਗ ਪਏ। ਸੰਗਤ ਨੂੰ ਸੇਵਾ ਕਰਦਿਆਂ ਵੇਖਣਾ, ਤੱਕਣਾ, ਸੇਵਾ ਦਾ ਐਸਾ ਰੰਗ ਚੜ੍ਹਿਆ, ਜਿੱਥੇ ਜਿੱਥੇ ਸੰਗਤ ਨੇ ਇਕੱਤਰ ਹੋਣਾ, ਜੇ ਠੰਡ ਹੋਣੀ ਤੇ ਉਹਨਾਂ ਵਾਸਤੇ ਚੰਡੇ ਬਾਲਣੇ, ਤੇ ਜੇ ਗਰਮੀ ਹੋਣੀ ਤੇ ਉਹਨਾਂ ਵਾਸਤੇ ਜਲ ਦਾ ਪ੍ਰਬੰਧ, ਜੋ ਵਡਾਲਾ ਨਹਿਰ ਦੇ ਉੱਤੇ ਬਾਬਾ ਬਕਾਲਾ ਸਾਹਿਬ। ਤੇ ਇਹ ਬਹੁਤ ਵੱਡੀ ਗੱਲ ਹੈ ਕਿ ਬਹੁਤੇ ਸਥਾਨ ਅਜੇ ਬਾਬਾ ਬਕਾਲਾ ਸਾਹਿਬ ਦੇ ਪ੍ਰਗਟ ਵੀ ਨਹੀਂ ਸੀ ਹੋਏ, ਜਿਨ੍ਹਾਂ ਦੇ ਉੱਪਰ ਬਾਬਾ ਬਿਸ਼ਨ ਸਿੰਘ ਜੀ ਨੇ ਜਾ ਕੇ ਪੋਚੇ ਲਾਉਣੇ, ਕਿੱਡੀ ਵੱਡੀ ਸੇਵਾ ਹੈ। ਜਿਵੇਂ ਛਾਉਣੀ ਸਾਹਿਬ ਵਿਖੇ ਸਥਾਨ ਹੋ ਗਿਆ, ਆਕੀਆਣਾ ਸਾਹਿਬ, ਗੁਰਦੁਆਰਾ ਨਾਨਕਪੁਰੀ ਜੀ, ਗੁਰਦੁਆਰਾ ਗੋਬਿੰਦਗੜ੍ਹ ਸਾਹਿਬ, ਵੱਖ-ਵੱਖ ਸਥਾਨਾਂ ਤੇ ਜਾ ਕੇ ਮਾਤਾ ਗੰਗਾ ਜੀ ਦੇ ਪਾਵਨ ਸਥਾਨ ਤੇ ਝਾੜੂ ਲਾਉਣਾ, ਪੋਚੇ ਲਾਉਣੇ। ਬਾਬਾ ਬਕਾਲਾ ਸਾਹਿਬ ਵਿਖੇ, ਛੇਵੀਂ ਪਾਤਸ਼ਾਹੀ ਸਾਹਿਬ ਵਿਖੇ ਜ਼ਿਆਦਾ ਰੁਕਣਾ। ਇਹ ਕੱਚੇ ਸਥਾਨ ਸੀ ਉਸ ਵਕਤ, ਇੱਥੇ ਵੀ ਝਾੜੂ ਪੋਚੇ ਕਰਨੇ ਅਤੇ ਜੋ ਮਾਲ ਡੰਗਰ ਸੀ ਗੁਰਦੁਆਰਾ ਛਾਉਣੀ ਸਾਹਿਬ ਵਿਖੇ ਸਾਂਭਣਾ, ਘੋੜਿਆਂ ਨੂੰ ਖਰਕਣੇ ਕਰਨੇ, ਸੰਭਾਲਣਾ। ਤੇ ਦਲ ਪੰਥ ਚੱਕਰਵਰਤੀ ਸੀ। ਜਦੋਂ ਦਲ ਪੰਥ ਚੱਕਰਵਰਤੀ ਹੋਣਾ, ਉਸ ਵਕਤ ਪਿੱਛੋਂ ਸਾਰੀ ਸੇਵਾ ਸੰਭਾਲ ਸਥਾਨਾਂ ਦੀ ਜਿਹੜੀ ਹੈ ਉਹ ਚੰਗੀ ਤਰ੍ਹਾਂ ਰੱਖਣੀ।
ਜਿੱਥੇ ਬਾਬਾ ਬਕਾਲਾ ਸਾਹਿਬ ਸੰਗਤਾਂ ਇਹ ਪ੍ਰਸ਼ੰਸਾ ਕਰਨ ਲੱਗ ਪਈਆਂ ਕਿ ਉਜਾਗਰ ਸਿੰਘ ਦੇ ਜਿਹੜੇ ਭੁਝੰਗੀ ਨੇ ਬਿਸ਼ਨ ਸਿੰਘ, ਉਹ ਕੋਈ ਇਲਾਹੀ ਰੂਹ ਨੇ, ਕੋਈ ਆਮ ਨਹੀਂ ਕੋਈ ਐਵੇਂ ਸੇਵਾ ਕਰ ਸਕਦਾ। ਤੇ ਗੁਰਮੁਖ ਪਿਆਰਿਓ, ਵਾਢਿਆਂ ਨੂੰ ਜ਼ਮੀਨਾਂ ਪੈਲੀਆਂ ਵਿੱਚ ਜਾ ਕੇ ਜਲ ਛਕਾਉਣੇ, ਉਹਨਾਂ ਦੀ ਸਾਂਭ ਸੰਭਾਲ ਕਰਨੀ, ਉਹਨਾਂ ਦਾ ਪ੍ਰੇਮ ਦਿਲ ਜਿੱਤਣਾ। ਜਿਹਨੇ ਜਲ ਛਕਿਆ ਬਾਬਾ ਬਿਸ਼ਨ ਸਿੰਘ ਜੀ ਦੇ ਹੱਥੋਂ, ਉਹ ਵਾਹਿਗੁਰੂ ਨਾਮ ਸਿਮਰਨ ਨਾਲ ਐਸਾ ਜੁੜਿਆ, ਉਹ ਕਹਿੰਦਾ ਇਲਾਹੀ ਰੰਗ ਚੜ੍ਹ ਗਿਆ। ਏਡੀ ਨਾਮ ਨਾਲ ਜੁੜੀ ਹਸਤੀ ਧੰਨ ਧੰਨ ਬਾਬਾ ਬਿਸ਼ਨ ਸਿੰਘ ਜੀ। ਜਿਸ ਵਕਤ 1911-12 ਦੇ ਵਿੱਚ ਦਲ ਪੰਥ ਦੇ ਵਿੱਚ ਭਰਤੀ ਹੋ ਗਏ ਬਾਬਾ ਬਿਸ਼ਨ ਸਿੰਘ, ਸੇਵਾਵਾਂ ਜਾਰੀ ਰਹੀਆਂ। ਜਿਸ ਵਕਤ ਸਰੋਵਰ ਦੀ ਕਾਰ ਸੇਵਾ ਅਤੇ 1928 ਦੇ ਵਿੱਚ ਪਾਵਨ ਭੋਰਾ ਸਾਹਿਬ ਦੀ ਕਾਰ ਸੇਵਾ ਦਾ ਟੱਪ ਲਾਇਆ ਜਥੇਦਾਰ ਬਾਬਾ ਗੁਰਮੁਖ ਸਿੰਘ ਜੀਆਂ ਨੇ, ਇਹ ਸਮਾਂ ਕਿੱਥੇ ਗਵਾਇਆ ਜਾ ਸਕਦਾ ਸੀ? ਬਾਬਾ ਬਿਸ਼ਨ ਸਿੰਘ ਜੀ ਹੁਣਾਂ ਨੂੰ ਹੋਰ ਰੰਗ ਚੜ੍ਹ ਗਏ। ਫਿਰ ਆਪਣੇ ਘਰਦਿਆਂ ਨੂੰ, ਨਗਰ ਵਾਲਿਆਂ ਨੂੰ ਮਨ੍ਹਾ ਕਰ ਦਿੱਤਾ। ਉਗਰਾਹੀ ਲੈਣ ਜਾਣੀ, ਦੁੱਧ ਇਕੱਠਾ ਕਰਨਾ ਸੰਗਤਾਂ ਦੇ ਵਾਸਤੇ, ਹੋਰ ਜਲ ਪਦਾਰਥ ਇਕੱਠੇ ਕਰਨੇ, ਬੜੀਆਂ ਸੇਵਾਵਾਂ ਦੇ ਵਿੱਚ ਲੱਗ ਗਏ, ਪਰ ਘਰ ਜਾਣੋਂ ਮਨ੍ਹਾ ਕਰ ਦਿੱਤਾ। ਇੱਥੇ ਹੀ ਦਿਨ ਰਾਤ ਰਹਿ ਕੇ ਸੇਵਾਵਾਂ ਜਿਹੜੀਆਂ ਉਹ ਕਰਨ ਲੱਗ ਪਏ। ਭੋਰਾ ਸਾਹਿਬ ਦੇ ਟੱਪ ਲਾਉਣ ਤੋਂ ਬਾਅਦ, ਕਾਰ ਸੇਵਾ ਆਰੰਭ ਹੋਣ ਤੋਂ ਬਾਅਦ ਬਾਬਾ ਗੁਰਮੁਖ ਸਿੰਘ ਜੀ ਸੱਚਖੰਡ ਪਿਆਨਾ ਕਰ ਗਏ। ਬਾਬਾ ਸਾਧੂ ਸਿੰਘ ਜੀਆਂ ਨੂੰ ਸੰਗਤਾਂ ਨੇ ਇਹ ਕਾਰ ਸੇਵਾ ਸੰਭਾਲੀ। ਬਾਬਾ ਗੁਰਮੁਖ ਸਿੰਘ ਜੀਆਂ ਦੇ ਨਾਲ ਵੀ ਬਾਬਾ ਬਿਸ਼ਨ ਸਿੰਘ ਜੀ ਦਾ ਬੜਾ ਪ੍ਰੇਮ, ਬੜਾ ਬਾਬਾ ਸਾਧੂ ਸਿੰਘ ਜੀਆਂ ਦੇ ਨਾਲ ਵੀ ਬਹੁਤ ਪ੍ਰੇਮ ਬਾਬਾ ਬਿਸ਼ਨ ਸਿੰਘ ਜੀਆਂ ਦਾ। ਤੇ ਬਾਬਾ ਸਾਧੂ ਸਿੰਘ ਤੇ ਏਡੇ ਰਸ ਵਾਲੇ, ਉਹ ਬੜੇ ਖੁਸ਼ ਹੋਣਾ ਤੇ ਸੰਗਤਾਂ ਨੂੰ ਕਹਿਣਾ ਕਿ ਇਹ ਜਿਹੜੀ ਦਲ ਪੰਥ ਦੀ ਕਾਰ ਭਾਰ ਹੈ ਨਾ, ਇਹ ਪੰਡ ਜਿਹੜੀ, ਕਿਉਂਕਿ ਗੁਰਮੁਖੋ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਦਲ ਪੰਥਾਂ ਦੀ। ਇਹ ਨਹੀਂ ਆਪਾਂ ਕਹਿ ਸਕਦੇ ਕਿ ਮਹਾਂਪੁਰਖ ਪਲੰਘੇ ਤੇ ਬੈਠੇ ਤੇ ਕਾਰਜ ਹੀ ਕੋਈ ਨਹੀਂ, ਜ਼ਿੰਮੇਵਾਰੀ ਕੋਈ ਨਹੀਂ। ਨਹੀਂ, ਬਹੁਤ ਵੱਡੀਆਂ ਜ਼ਿੰਮੇਵਾਰੀਆਂ, ਬਹੁਤ ਵੱਡੀਆਂ ਸੇਵਾਵਾਂ। ਕਈਆਂ ਕਈਆਂ ਸਥਾਨਾਂ ਤੇ ਮੈਂ ਦੇਖਦਾ ਹੁੰਦਾ ਗੁਰਮੁਖ ਪਿਆਰੇ, ਹੁਣ ਮਹਾਂਪੁਰਖ ਜਥੇਦਾਰ ਬਾਬਾ ਜੋਗਾ ਸਿੰਘ ਜੀ ਨੇ, ਇਹ ਬਹੁਤ ਵੱਡੀਆਂ ਸੇਵਾਵਾਂ ਨੇ। ਕਹਿੰਦੇ 500-600 ਕਿਲੋਮੀਟਰ ਰੋਜ਼ ਅਸੀਂ ਸਫ਼ਰ ਜਿਹੜਾ ਕਰਦੇ ਗੱਡੀਆਂ ਤੇ, ਦੂਰ ਦੂਰ ਤੱਕ ਸੰਗਤਾਂ ਦੇ ਬੁਲਾਵੇ ਤੇ ਨੇਂਦੇ ਤੇ ਜਾਣਾ ਪੈਂਦਾ ਹੈ। ਜੇ ਤੇ ਨਾ ਜਾਈਏ, ਅਗਲੇ ਦੀ ਭਾਵਨਾ ਸ਼ਰਧਾ ਜਿਹੜੀ ਉਹਨੂੰ ਸੱਟ ਵੱਜਦੀ ਹੈ। ਸੋ ਚਾਰ ਚਾਰ ਪੰਜ ਪੰਜ ਸਮਾਗਮ ਵੀ ਇੱਕ ਦਿਨ ਦੇ ਵਿੱਚ ਜੋ ਇਸ ਵਕਤ ਜੋ ਚੜ੍ਹਦੀ ਕਲਾ ਦੇ ਨਾਲ ਬਾਬਾ ਜੋਗਾ ਸਿੰਘ ਜੀ ਸੇਵਾਵਾਂ ਨਿਭਾ ਰਹੇ। ਸੋ ਕਹਿਣ ਤੋਂ ਭਾਵ ਉਹ ਮਿਸਤਰੀ ਸਿੰਘ ਵੀ ਜਿਹੜੇ ਬਚਪਨ ਵਿੱਚ ਆਏ ਤੇ ਅੱਜ ਜਿਹੜੇ ਉਹ 40-45 ਸਾਲ ਦੇ ਹੋ ਗਏ, ਉਹ ਇੱਥੇ ਹੀ ਕੰਮ ਕਰੀ ਜਾ ਰਹੇ ਵੱਖ-ਵੱਖ ਸਥਾਨਾਂ ਦੇ ਉੱਪਰ। ਇੰਨੀਆਂ ਵੱਡੀਆਂ ਸੇਵਾਵਾਂ ਨੇ ਜੋ ਪਾਵਨ ਪਵਿੱਤਰ ਮਿਸਲ ਸ਼ਹੀਦਾਂ ਤਰਨਾ ਦਲ ਦੀਆਂ, ਤੇ ਸਾਰੀਆਂ ਸੇਵਾਵਾਂ ਬਾਬਾ ਬਿਸ਼ਨ ਸਿੰਘ ਜੀ ਜਿੱਥੇ ਨਾਲ ਕਰਾਉਂਦੇ ਰਹੇ। ਬਾਬਾ ਸਾਧੂ ਸਿੰਘ ਜੀਆਂ ਪਾਸ ਕੋਈ ਸਿੱਖ ਆਉਣਾ ਅਰਦਾਸ ਕਰਾਉਣ, ਉਹਨਾਂ ਨੇ ਬਾਬਾ ਬਿਸ਼ਨ ਸਿੰਘ ਜੀਆਂ ਦੇ ਕੋਲ ਘੱਲ ਦੇਣਾ, ਭੇਜ ਦੇਣਾ। ਬਾਬਾ ਬਿਸ਼ਨ ਸਿੰਘ ਜੀ ਨੇ ਅਰਦਾਸ ਕਰਨੀ, ਅਰਦਾਸ ਬਿਲਕੁਲ ਛੋਟੀ ਸੂਖਮ, ਅਰਦਾਸ ਵਿੱਚ ਕਹਿਣਾ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ, ਮਾਤਾ ਗੰਗਾ ਜੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਕੂਕਰ ਦੀ ਅਰਦਾਸ ਹੈ, ਕਿਰਪਾ ਕਰੋ ਭਾਵਨਾ ਨੂੰ ਫਲ ਲਓ। ਇੰਨੀ ਅਰਦਾਸ ਕਰਨੀ ਤੇ ਅਗਲੇ ਪਾਸੇ ਲਹਿਰਾਂ ਬਹਿਰਾਂ ਹੋ ਜਾਂਦੀਆਂ। ਜੋ ਨਿਹੰਗ ਸਿੰਘ ਬਾਣੇ ਦਾ ਅਸਲ ਪ੍ਰਚਾਰ ਬਾਬਾ ਬਿਸ਼ਨ ਸਿੰਘ ਜੀਆਂ ਨੇ ਕੀਤਾ ਆਪਣੇ ਸਮੇਂ ਦੇ ਵਿੱਚ, ਗੁਰਮੁਖ ਪਿਆਰਿਓ, ਕਿਤੇ ਹੋ ਨਹੀਂ ਸਕਦਾ। ਬਾਬਾ ਸਾਧੂ ਸਿੰਘ ਜੀਆਂ ਨੇ ਸਾਰੀਆਂ ਜ਼ਿੰਮੇਵਾਰੀਆਂ ਆਪਣੇ ਸਰੀਰਕ ਰੂਪ ਵਿੱਚ ਰਹਿੰਦਿਆਂ ਬਾਬਾ ਬਿਸ਼ਨ ਸਿੰਘ ਜੀ ਨੂੰ ਦੇ ਦਿੱਤੀਆਂ। ਸਾਰੇ ਸਥਾਨਾਂ ਦੀ ਕਾਰ ਸੇਵਾ ਸੰਭਾਲ ਵੇਖਣ ਲੱਗ ਪਏ। ਬਾਬਾ ਸਾਧੂ ਸਿੰਘ ਜੀ ਸੱਚਖੰਡ ਪਿਆਨੇ ਤੋਂ ਪਹਿਲਾਂ ਇਹ ਸਾਰੀਆਂ ਕਾਰਜ ਸੇਵਾਵਾਂ ਬਾਬਾ ਬਿਸ਼ਨ ਸਿੰਘ ਜੀ ਨੂੰ ਦਿੱਤੀਆਂ। ਸੰਗਤਾਂ ਨੇ, ਦਲ ਪੰਥਾਂ ਨੇ, ਹੋਰਨਾਂ ਨੇ ਬਾਬਾ ਸਾਧੂ ਸਿੰਘ ਜੀਆਂ ਦੇ ਸੱਚਖੰਡ ਪਿਆਨੇ ਤੋਂ ਬਾਅਦ ਦਸਤਾਰਾ ਜਿਹੜਾ ਸੀ ਉਹ ਬਾਬਾ ਬਿਸ਼ਨ ਸਿੰਘ ਜੀਆਂ ਦੇ ਸੀਸ ਤੇ ਸਜਾਇਆ ਤੇ ਸਾਰੀਆਂ ਜ਼ਿੰਮੇਵਾਰੀਆਂ ਮਿਲ ਗਈਆਂ। ਗੁਰਮੁਖ ਪਿਆਰਿਓ, ਬੜਾ ਲੰਮਾ ਸਮਾਂ ਜੋ ਵੱਖ-ਵੱਖ ਸਥਾਨਾਂ ਨੂੰ ਸਜਾਇਆ, ਚੜ੍ਹਦੀ ਕਲਾ ਵਿੱਚ ਲਿਆਂਦਾ, ਵੱਖ-ਵੱਖ ਸਥਾਨਾਂ ਤੇ ਨਿਸ਼ਾਨ ਸਾਹਿਬਾਂ ਦੀ ਸੇਵਾ ਕੀਤੀ, ਸ਼ਹੀਦਾਂ ਸਿੰਘਾਂ ਦੇ ਪਹਿਰੇ ਵਿੱਚ ਰਹੇ ਬਾਬਾ ਬਿਸ਼ਨ ਸਿੰਘ ਜੀ। ਏਡੀ ਚੜ੍ਹਦੀ ਕਲਾ ਵਾਲਾ ਸਰੂਪ ਦਾਸ ਵੀ ਦਰਸ਼ਨ ਗੁਰਮੁਖ ਪਿਆਰਿਓ ਕਰਦੇ ਰਹੇ, ਆਪਾਂ ਕਰਦੇ ਰਹੇ ਹਾਂ ਬਚਪਨ ਦੇ ਵਿੱਚ। ਏਡੀ ਵੱਡੀ ਸੇਵਾ ਨਹੀਂ ਕੋਈ। ਪਲੰਘੇ ਦੇ ਉੱਪਰ ਬੈਠੇ ਆ ਮਹਾਰਾਜੇ ਦੇ ਵਾਂਗੂ ਮਹਾਂਪੁਰਖਾਂ ਨੇ ਲੱਗਣਾ, ਸਾਰੀਆਂ ਸੰਗਤਾਂ ਨੇ ਨਿਹਚਾ ਦੇ ਨਾਲ ਚਰਨਾਂ ਦੇ ਵਿੱਚ ਝੁਕਣਾ, ਜਿੱਥੇ ਗੁਰਮੁਖ ਪਿਆਰਿਓ ਮੁਖ ਚੋਂ ਨਿਕਲਿਆ ਹੋਇਆ ਇੱਕ ਬੋਲ ਜਿਹੜਾ ਸੀ ਦਰਗਾਹ ਤੱਕ ਸਤਿਕਾਰਿਆ ਜਾਂਦਾ। ਬਾਣੀ ਵੀ ਆਖਦੀ, ਨਾਨਕ ਦਾਸ ਮੁਖ ਤੇ ਜੋ ਬੋਲੇ ਸੋ ਈਹਾ ਊਹਾ ਸੱਚ ਹੋਵੇ। ਇਹ ਬਾਬਾ ਬਿਸ਼ਨ ਸਿੰਘ ਜੀ ਹੋਏ ਗੁਰਮੁਖ ਪਿਆਰਿਓ, ਇਸ ਗੱਦੀ ਦੇ ਵਾਰਸ ਹੋਏ। ਜਿੰਨੇ ਵੀ ਮਹਾਂਪੁਰਖ ਹੋਏ ਮੁਖ ਚੋਂ ਬਚਨ ਮਗਰੋਂ ਕੱਢਦੇ ਤੇ ਪਹਿਲਾਂ ਹੀ ਭਾਵਨਾ ਨੂੰ ਫਲ ਸਾਹਮਣੇ ਵਾਲੇ ਦੇ ਲੱਗ ਜਾਂਦੇ। ਗੁਰਮੁਖ ਪਿਆਰਿਓ, ਵੱਡੀ ਗੱਲ ਇੰਨੇ ਸਥਾਨਾਂ ਦੀ, ਇੰਨੀਆਂ ਜ਼ਮੀਨਾਂ ਦੀ ਸਾਂਭ ਸੰਭਾਲ ਕਰਦਿਆਂ, ਇੰਨੀਆਂ ਵੱਡੀਆਂ ਸੇਵਾਵਾਂ ਚਲਾਉਂਦਿਆਂ, ਕਿਉਂਕਿ ਲੰਗਰ ਭੰਡਾਰੇ ਮਸਤਾਨੇ ਹੀ ਹੁੰਦੇ ਉਹਨਾਂ ਸਮਿਆਂ ਵਿੱਚ, ਅਨਾਜ ਬਹੁਤ ਘੱਟ ਹੁੰਦਾ। ਬਾਬਾ ਬਿਸ਼ਨ ਸਿੰਘ ਜੀ ਨੇ ਇੱਥੋਂ ਲੈ ਕੇ ਹਜ਼ੂਰ ਸਾਹਿਬ ਹਰ ਸਾਲ ਵੱਡੇ ਪੱਧਰ ਦੇ ਉੱਪਰ ਜਿਹੜਾ ਦਲ ਪੰਥ ਲੈ ਕੇ ਨਾਲ ਜਾਣਾ, ਸੰਗਤਾਂ ਨੇ ਚੜ੍ਹਨਾ, ਉੱਥੇ ਵੀ ਸੇਵਾਵਾਂ ਬਹੁਤ ਵੱਡੀਆਂ। ਇੱਥੇ ਵੀ ਜਿੰਨੇ ਵੀ ਸਥਾਨ ਸਾਰਿਆਂ ਦੇ ਉੱਤੇ ਇੱਕ ਪਿਤਾ ਵਾਂਗ ਬਾਬਾ ਬਿਸ਼ਨ ਸਿੰਘ ਜੀ ਨੇ ਹੱਥ ਰੱਖਿਆ। ਉਹਨਾਂ ਦੀ ਸੇਵਾ ਸੰਭਾਲ ਕਰਨ ਵਾਲੇ ਬਾਬਾ ਗੱਜਣ ਸਿੰਘ ਜੀ ਹੋਰ ਮਹਾਂਪੁਰਖ, ਜਿਨ੍ਹਾਂ ਨੂੰ ਆਉਣ ਵਾਲੇ ਸਮੇਂ ਵਿੱਚ ਸੇਵਾਵਾਂ ਮਿਲੀਆਂ। 15ਵੇਂ ਜਥੇਦਾਰ ਮਹਾਂਪੁਰਖ ਬਾਬਾ ਗੱਜਣ ਸਿੰਘ ਜੀ ਹੋਏ, ਜਿਨ੍ਹਾਂ ਬਾਬਾ ਬਿਸ਼ਨ ਸਿੰਘ ਜੀ ਦੀ ਵੱਡੀ ਸੇਵਾ ਕੀਤੀ। ਅਤੇ ਮੌਜੂਦਾ ਮਹਾਂਪੁਰਖ ਜਥੇਦਾਰ ਬਾਬਾ ਜੋਗਾ ਸਿੰਘ ਜੀ, ਜਿਨ੍ਹਾਂ ਨੇ ਐਸੀ ਸੇਵਾ ਕਮਾਈ। ਗੁਰਮੁਖ ਪਿਆਰਿਓ, ਗੁਰਬਾਣੀ ਦਾ ਇੱਕ ਬਚਨ ਹੈ, ਸਭ ਬਿਧ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦੀਨ ਗੁਰੂ ਰਾਮਦਾਸ।
ਗੁਰੂ ਸਾਹਿਬਾਨਾਂ ਦੇ ਸਮੇਂ ਅਤੇ ਮੌਜੂਦਾ ਮਿਸਲਾਂ ਦੇ ਸਮੇਂ ਅਤੇ ਦਲ ਪੰਥਾਂ ਦੇ ਵਿੱਚ ਵੀ ਉਹਨਾਂ ਨੂੰ ਮਾਣ ਮਿਲਿਆ, ਜਿਨ੍ਹਾਂ ਨੂੰ ਸਾਰੀਆਂ ਵਿਧੀਆਂ ਕਰਕੇ ਪਹਿਲਾਂ ਪਰਖਿਆ ਗਿਆ। ਸੇਵਾ ਵਿੱਚ, ਸਿਮਰਨ ਵਿੱਚ, ਹੁਕਮ ਮੰਨਣ ਵਿੱਚ, ਕਿਤੇ ਹੁਕਮ ਅਦੂਲੀ ਤੇ ਨਹੀਂ ਕਰਦੇ। ਇਸ ਪੇਪਰ ਦੇ ਵਿੱਚੋਂ, ਇਸ ਪ੍ਰੀਖਿਆ ਵਿੱਚੋਂ ਪਾਸ ਹੋਣਾ ਬੜਾ ਔਖਾ। ਇਹ ਔਖੀ ਤੇ ਕਠਿਨ ਪ੍ਰੀਖਿਆ ਮਹਾਂਪੁਰਖ ਬਾਬਾ ਜੋਗਾ ਸਿੰਘ ਜੀ ਨੇ ਪਾਸ ਕਰਕੇ ਮੌਜੂਦਾ 16ਵੇਂ ਮੁਖੀ ਵਜੋਂ ਮਹਾਂਪੁਰਖ ਦੇਗ ਤੇਗ ਦੇ ਧਨੀ ਅੱਗੇ ਆਏ ਤੇ ਹੁਣ ਜਿਹੜੀਆਂ ਸੇਵਾਵਾਂ ਨੇ ਇਸੇ ਤਰ੍ਹਾਂ ਚੱਲ ਰਹੀਆਂ। ਇਹ ਚੋਲੇ ਬਦਲਦੇ ਆਏ ਵੀਰੋ, ਇਹ ਸਰੂਪ ਬਦਲਦੇ ਆਏ, ਪਰ ਜਿਹੜਾ ਖਜ਼ਾਨਾ ਹੈ ਤੇ ਜਿਹੜਾ ਤੇਗਾ ਹੈ, ਜਿਹੜਾ ਖੰਡਾ ਹੈ, ਇਹ ਬਾਬਾ ਬਿਸ਼ਨ ਸਿੰਘ ਜੀ ਵਾਲਾ। ਛੇ ਸ਼ਹੀਦ ਮਹਾਂਪੁਰਖ ਹੋਏ ਮਿਸਲ ਸ਼ਹੀਦਾਂ ਤਰਨਾ ਦਲ ਦੇ, ਨੌ ਮਹਾਂਪੁਰਖ ਜਿਨ੍ਹਾਂ ਦੇ ਜੀਵਨ ਲੱਗੇ ਤੇ ਛੇ ਮਹਾਂਪੁਰਖ ਜਿਨ੍ਹਾਂ ਦੇ ਸੀਸ ਲੱਗੇ। ਅੱਜ ਪਲੰਘਾ ਛੇਵੀਂ ਪਾਤਸ਼ਾਹੀ ਸਾਹਿਬ ਵਿਖੇ ਸੁਭਾਇਮਾਨ ਹੈ। ਦਾਸ ਹਰਪ੍ਰੀਤ ਸਿੰਘ ਐਮਏ, ਜੋ ਇਸ ਜਥੇਬੰਦੀ ਦੇ ਅਸੀਂ ਸਦਾ ਰਿਣੀ ਹੈ, ਸਾਡੇ ਤੇ ਮਿਹਰ ਭਰਿਆ ਹੱਥ ਰੱਖਣ ਵਾਲੇ ਬਾਬਾ ਬਿਸ਼ਨ ਸਿੰਘ, ਮਹਾਂਪੁਰਖ ਬਾਬਾ ਕੀਰਤਨ ਸਿੰਘ, ਇਹ ਮਹਾਂਪੁਰਖਾਂ ਦੀ ਬੜੀ ਕਿਰਪਾ। Sikh jiwan jach punjab ਦੇ ਮੁਖੀ ਹੋਣ ਦੇ ਨਾਤੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਪਾਵਨ ਪਵਿੱਤਰ ਬਚਨ ਹੈ, ਆਖਦੇ, ਜੇ ਕੋ ਜੀਉ ਕਹੈ ਉਹਨਾਂ ਕੋ ਜਮ ਕੀ ਤਲਬ ਨਾ ਹੋਈ। ਜਿਹੜਾ ਐਸੇ ਮਹਾਂਪੁਰਖਾਂ ਦਾ ਸਤਿਕਾਰ ਕਰਦਾ ਹੈ, ਉਹਨਾਂ ਦੇ ਚਰਨਾਂ ਦਾ ਮਾਣ ਕਰਦਾ ਹੈ, ਚਰਨਾਂ ਤੇ ਝੁਕਦਾ ਹੈ, ਉਹਨਾਂ ਦਾ ਸਨਮਾਨ ਕਰਦਾ ਹੈ, ਆਖਦੇ ਉਹਨਾਂ ਪਿਆਰਿਆਂ ਦੇ ਮੱਥੇ ਜਮ ਨਹੀਂ ਲੱਗਦੇ। ਏਡੀ ਵੱਡੀ ਕਿਰਪਾ ਗੁਰਬਾਣੀ ਦੇ ਮਹਾਂਬੋਲਾਂ ਨੇ ਕਰ ਦਿੱਤੀ। ਸੋ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕੱਲ੍ਹ 19 ਤਰੀਕ ਮਹਾਂਪੁਰਖ ਬਾਬਾ ਬਿਸ਼ਨ ਸਿੰਘ ਜੀ 12ਵੇਂ ਜਥੇਦਾਰ, ਉਹਨਾਂ ਦੇ ਬਰਸੀ ਸਮਾਗਮ ਨੇ। ਵੱਡੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਛੇਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਵਿਖੇ ਪਹੁੰਚੀਏ। ਆਈਆਂ ਸੰਗਤਾਂ ਵਾਸਤੇ ਮਹਾਂਪੁਰਖ ਬਾਬਾ ਜੋਗਾ ਸਿੰਘ ਜੀ ਵੱਲੋਂ ਬਹੁਤ ਵੱਡੇ ਪ੍ਰਬੰਧ ਜੋ ਗੁਰਦੁਆਰਾ ਛੇਵੀਂ ਪਾਤਸ਼ਾਹੀ ਸਾਹਿਬ ਵਿਖੇ ਕੀਤੇ ਗਏ ਨੇ। ਦੀਵਾਨ ਸਜਣਗੇ, ਰਾਗੀ ਢਾਡੀ ਪ੍ਰਚਾਰਕ ਤੇ ਮਹਾਂਪੁਰਖ ਸੰਗਤਾਂ ਨੂੰ ਆਪਣੇ ਬੋਲ ਕੀਮਤੀ ਸਰਵਣ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।